ਦੋਸਤੋ, ਇਹ ਹੈ kanjri di kabar। ਕਹਿੰਦੇ ਇੱਕ ਮੁਸਲਮਾਨ ਪੀਰ ਕੋਲ ਇੱਕ ਔਰਤ ਜਿਹੜਾ ਸਾਰਾ ਦਿਨ ਮੁਜਰਾ ਕਰਦੀ ਰਹੀ। ਜਦੋਂ ਪੀਰ ਉੱਠ ਕੇ ਜਾਣ ਲੱਗਿਆ ਤਾਂ ਉਸ ਔਰਤ ਨੇ ਕਿਹਾ ਵੀ ਮੇਰਾ ਸਾਰਾ ਦਿਨ ਜਿਹੜਾ ਮੈਂ ਮੁਜਰਾ ਕੀਤਾ ਤੇ ਹੁਣ ਤੂੰ ਜਦੋਂ ਮੈਂ ਮਰਨ ਕਿਨਾਰੇ ਹੋਈ ਤਾਂ ਤੂੰ ਜਿਹੜਾ ਉੱਠ ਕੇ ਜਾਣ ਲੱਗ ਗਿਆ। ਤਾਂ ਦੋਸਤੋ, ਉਸ ਪੀਰ ਨੇ ਕਿਹਾ ਸੀ ਵੀ ਇਸ ਥਾਂ ਦਾ ਨਾਮ ਜਿਹੜਾ ਤੇਰੇ ਨਾਮ ਤੋਂ ਜਾਣਿਆ ਜਾਊ, kanjri di kabar ਦੇ ਨਾਮ ਤੋਂ ਜਾਣਿਆ ਜਾਊ। ਕਹਿੰਦੇ ਇੱਥੇ ਵੱਡੀ ਤੋਂ ਵੱਡੀ ਬਿਮਾਰੀ ਠੀਕ ਹੁੰਦੀ ਹੈ। ਕਿਸੇ ਬੱਚੇ ਨੂੰ ਜਿਹੜਾ ਸੋਕਾ ਪਿਆ ਹੋਵੇ ਤਾਂ ਇੱਥੇ ਇਸ਼ਨਾਨ ਆ ਜਿਹੜਾ ਤੁਸੀਂ ਸਾਹਮਣੇ ਵੇਖ ਰਹੇ ਹੋ, ਆ ਨਿੱਕਾ ਜਿਹਾ ਗੁਸਲਖਾਨਾ, ਇੱਥੇ ਇਸ਼ਨਾਨ ਕਰਾਉਣ ਨਾਲ ਠੀਕ ਹੋ ਜਾਂਦਾ ਤੇ ਮੂੰਹੋਂ ਮੰਗੇ ਜਿਹੜੇ ਮੁਰਾਦਾਂ ਵੀ ਪੂਰੀਆਂ ਹੁੰਦੀਆਂ ਨੇ। ਆਜੋ ਆਪਾਂ ਬਾਕੀ ਗੱਲ ਸੁਣਦੇ ਹਾਂ।
ਹਾਂਜੀ, ਇਹ ਕਬਰ ਬਣੀ ਹੋਈ ਹੈ, ਇਹਦਾ ਕੋਈ ਪਤਾ ਹੈ ਵੀ ਕਿੰਨੇ ਕੁ ਚਿਰਾਂ ਤੋਂ ਪੁਰਾਣੀ ਹੈ ਜਾਂ ਕੋਈ?
ਇਹ ਤਾਂ ਹੈ ਨਾ, ਇਹ ਕਿਸੇ ਨੂੰ ਵੀ ਨਹੀਂ ਪਤਾ ਨਹੀਂ, ਖੁਦ ਪਿੰਡ ਵਾਲਿਆਂ ਨੂੰ ਵੀ ਨਹੀਂ ਕਹਿੰਦੇ ਸਾਨੂੰ ਪਤਾ ਨਹੀਂ ਵੀ ਕਿੰਨਾ ਕੁ ਵੇ। ਮੈਂ ਨਿਆਣੇ ਹੁੰਦੇ ਅਸੀਂ ਉਰੇ ਡੰਡਾ ਪਲਾਮਣ ਖੇਡਿਆ ਕਰਦੇ ਸੀ ਆ ਕੇ।
ਅੱਛਾ।
ਉਰੇ ਪਹਿਲੇ ਨੰਬਰ ਤੇ ਮਾੜਾ ਬੰਦਾ ਨਹੀਂ ਰਹਿ ਸਕਦਾ, ਬੰਦਾ ਵੈਸ਼ਨੂੰ ਰਹੂਗਾ ਉਰੇ।
ਅੱਛਾ।
ਨਸ਼ੇ ਵਾਲਾ ਬੰਦਾ ਨਹੀਂ ਰਹਿ ਸਕਦਾ, ਅਸੀਂ ਤਾਂ ਵੈਸ਼ਨੂੰ ਮੰਨਦੇ ਹਾਂ ਸਾਹਿਬ।
ਠੀਕ ਹੈ। ਅੱਛਾ, ਕਿਹੜੀਆਂ ਕਿਹੜੀਆਂ ਸੁੱਖਾਂ ਕਹਿੰਦੇ ਨੇ, ਮੈਂ ਸੁਣਿਆ ਵੀ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ, ਸੁੱਖਾਂ ਪੂਰੀਆਂ ਹੁੰਦੀਆਂ ਨੇ।
ਸੁੱਖਾਂ ਹੈ ਪੂਰੀਆਂ ਹੁੰਦੀਆਂ ਨੇ ਵੀ ਬਾਬੇ ਦੇ ਤਾਂ 1.25 ਕਿਲੋ ਲੱਡੂ।
ਹਾਂ, ਬਾਬੇ ਦੇ 1.25 ਕਿਲੋ ਲੱਡੂ।
ਮਾਈ ਹੈ ਜਿਹੜੀ, ਹਾਂ। ਇਹਦੇ ਮਤਲਬ ਜਲੇਬੀਆਂ ਚੜ੍ਹਦੀਆਂ 1.25 ਕਿਲੋ।
ਠੀਕ ਹੈ ਜੀ।
ਖੁਦ ਅਸੀਂ ਵੀ ਸੁੱਖ ਸੁੱਖੀ।
ਅੱਛਾ।
ਸਾਡਾ ਵੋਟ ਕਾਰਡ ਉਰੇ ਆ ਕੇ ਬਣਿਆ।
ਅੱਛਾ, ਉਰੇ ਆ ਕੇ ਬਣਿਆ।
12 ਨਗਰਾਂ ਦੀ ਸਾਡੀ ਤਪੱਸਿਆ ਕਰੀ ਹੋਈ ਹੈ। ਅੱਛਾ। ਕਿਤੇ ਦੋ ਟੂਟੀਆਂ ਲਾਤੀਆਂ, ਕਿਤੇ ਨਹਾਉਣ ਵਾਲਾ, ਸਾਰਾ ਨਹਾਉਣ ਵਾਲੇ ਦੋਏ ਅਸੀਂ ਨੇ ਬਣਾਏ ਨੇ, ਆਹ ਨਹਾਉਣ ਵਾਲਾ।
ਅੱਛਾ, ਅੱਛਾ, ਅੱਛਾ।
ਠੀਕ ਹੈ ਜੀ।
ਇਹ ਜਗ੍ਹਾ ਜਿਹੜੀ ਸਾਨੂੰ ਪਤਾ ਲੱਗਿਆ ਸੀਗਾ, ਜੋ ਮਤਲਬ ਕਿ ਪੁਰਾਣੇ ਸਮੇਂ ਤੋਂ ਜੋ ਬਜ਼ੁਰਗ ਵੀ ਦੱਸਦੇ ਸਾਨੂੰ ਕਿ kanjri di kabar ਦੇ ਨਾਂ ਤੋਂ ਮਸ਼ਹੂਰ ਹੈ ਇੱਥੇ, ਉਹ ਜਿਹੜੀ ਕੋਈ ਕਬਰ ਬਣੀ ਹੋਈ ਹੈ, ਉਹ ਕਿਹੜੀ ਕਬਰ ਹੈ?
ਮਸ਼ਹੂਰ ਤਾਂ ਹੈ ਉਹ ਆ ਜਿੱਥੇ ਚੁੰਨੀਆਂ ਟੰਗੀਆਂ।
ਅੱਛਾ, ਉਹ ਚੁੰਨੀਆਂ ਟੰਗੀਆਂ ਹੋਈਆਂ ਨੇ, ਠੀਕ ਹੈ ਜੀ, ਉਹ ਕਬਰ ਬਣੀ ਹੋਈ ਹੈ। ਅੱਛਾ, ਉਹ ਮਾੜਾ ਜਿਹਾ ਇਤਿਹਾਸ ਦੱਸੋਗੇ ਉਸ ਸਮੇਂ ਦਾ ਜਿਹੜਾ ਸੀਗਾ ਵੀ ਕਿਵੇਂ ਨਾਮ ਪਿਆ?
ਗੱਲ ਇਸ ਤਰ੍ਹਾਂ ਨਾ ਹੈ ਤਾਂ ਮੈਂ ਵੀ ਬਹੁਤ ਪੁਰਾਣਾ ਬੰਦਾ।
ਹਾਂ।
ਪਰ ਸਾਨੂੰ ਉਰੇ 3 ਸਾਲ ਹੋ ਗਏ।
ਪਰ ਇਤਿਹਾਸ ਜ਼ਿਆਦਾ ਪੁਰਾਣਾ।
ਕਿ ਵੀ ਖਾਸਾ ਪੁਰਾਣਾ ਇਤਿਹਾਸ ਹੈ। ਹਾਂ। ਉਦੋਂ ਅਸੀਂ, ਸਾਡੀ ਦਾਦੀ ਦੋਹਤਰੇ ਦੀ ਹੁੰਦੀ, ਉਰੋਂ ਹੀ ਲੰਘਿਆ ਕਰਦੇ ਆ, ਸੜਕ ਤਾਂ ਹੁਣ ਬਣੀ ਹੈ ਜੀ। ਕੱਚਾ ਰਾਹ ਹੁੰਦਾ, ਗੋਡੇ ਗੋਡੇ ਗੜ ਜਾਂਦੇ।
ਅੱਛਾ, ਅੱਛਾ, ਅੱਛਾ।
ਤੇ ਮਤਲਬ ਵੀ ਉਰੇ ਰਾਤ ਨੂੰ ਨਹੀਂ ਬੰਦਾ ਪੈ ਸਕਦਾ ਮਾੜਾ।
ਅੱਛਾ।
ਜੇ ਹੰਕਾਰ ਨਾਲ ਸੰਤ ਵੀ ਰਹੂਗਾ, ਬਾਬਾ ਨਹੀਂ ਰਹਿਣ ਦਿੰਦਾ ਉਸ।
ਅੱਛਾ।
ਨਾ ਜੀ।
ਠੀਕ ਹੈ।
ਇਹ ਤਾਂ ਬੇਨਤੀ ਕਰਕੇ ਹੀ ਪੈਣਾ ਪੈਂਦਾ ਰਾਤ ਨੂੰ।
ਠੀਕ ਹੈ। ਬੱਚਾ ਵੀ ਕਹਿੰਦੇ ਵੀ ਬੱਚੇ ਸੁੱਖ ਕੇ ਜਾਂਦੇ ਨੇ ਲੋਕ, ਹੈਂ?
ਹਾਂ, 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 ਉਹ ਸੁੱਖ ਪੂਰੀ ਹੁੰਦੀ ਹੈ।
ਅੱਛਾ, ਸੁੱਖ ਪੂਰੀ ਹੁੰਦੀ ਹੈ।
ਹਾਂਜੀ, ਹਾਂਜੀ।
ਬਿਮਾਰੀਆਂ ਵਾਲੇ ਵੀ ਆਉਂਦੇ ਨੇ, ਕੋਈ ਬਿਮਾਰ ਠਮਾਰ ਹੁੰਦੇ ਨੇ?
ਉਹ ਇਸ ਤਰ੍ਹਾਂ ਵੀ ਉਰੇ ਬੱਚੇ ਨੂੰ ਵੀ ਨਵ੍ਹਾਉਂਦੇ ਨੇ ਸੋਕੇ ਸਾਕੇ ਵਾਲੇ ਨੂੰ।
ਅੱਛਾ, ਸੋਕੇ ਵਾਲੇ ਬੱਚੇ ਨੂੰ ਉਰੇ ਨਵ੍ਹਾਇਆ ਜਾਂਦਾ ਹੈ।
ਹਾਂ, ਆਹ ਨਹਾਉਣ ਵਾਲਾ ਬਣਾਇਆ ਹੋਇਆ।
ਅੱਛਾ, ਉਹਨਾਂ ਵਾਸਤੇ ਬਣਾਇਆ ਠੀਕ ਹੈ ਜੀ, ਠੀਕ ਹੈ।
ਪਹਿਲਾਂ ਹੈ ਨਹੀਂ ਸੀ ਨਾ। ਆਪਾਂ ਦੇਖ ਲਓ, ਘੱਟੋ ਘੱਟ ਹੀ 350 ਘਰ ਆਪਣੇ ਲਾਣੇ ਦਾ।
ਹਾਂ।
ਇਹ ਆਲੇ ਦੁਆਲੇ ਸਾਡੇ ਰਿਸ਼ਤੇਦਾਰ ਨੇ।
ਇਹ ਪਿੰਡ ਕਿਹੜੇ ਚ ਪੈ ਜਾਂਦਾ ਵੈਸੇ, ਜੇ ਆਪਾਂ ਪੱਕਾ ਪਿੰਡ ਮੰਨੀਏ, ਕਿਹੜੇ ਪਿੰਡ?
ਪੱਕਾ ਪਿੰਡ, ਜ਼ਮੀਨ ਤਾਂ ਨਾ ਇਹ ਰੱਤੇ ਖੇੜੇ ਦੀ ਹੈ।
ਅੱਛਾ, ਜ਼ਮੀਨ ਰੱਤੇ ਖੇੜੇ ਦੀ ਹੈ, ਇੱਕ ਸਾਈਡ ਹਰਿਆਊ ਪੈ ਜਾਂਦਾ ਹੈ, ਇੱਕ ਸਾਈਡ ਆਹ ਫਲੇੜਾ ਪੈ ਜਾਂਦਾ ਹੈ।
ਹਾਂ, ਇੱਕ ਫਲੇੜਾ। ਤੇ ਹਰਿਆਊ।
ਹਰਿਆਊ, ਠੀਕ ਹੈ। ਹਰਿਆਊ, ਫਲੇੜਾ ਤੇ ਰੱਤਾ ਇਹਦੇ ਵਿਚਾਲੇ ਜੇ ਪੈਂਦਾ ਹੈ।
ਇਹ ਜ਼ਿਲ੍ਹਾ ਕਿਹੜਾ ਪੈਂਦਾ ਇਸ ਨੂੰ?
ਇਹ
ਸੰਗਰੂਰ, ਸੰਗਰੂਰ ਹੈ ਕਿ ਮਾਨਸਾ ਜ਼ਿਲ੍ਹਾ ਪੈਂਦਾ ਇਹਨੂੰ?
ਮੈਂ ਤਾਂ ਨਾ ਚਾਰੇ।
ਸੰਗਰੂਰ, ਹਾਂ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਦੋਸਤੋ। ਪੰਜਾਬ ਦੇ ਵਿੱਚ ਆਪਾਂ ਖੜੇ ਹਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ, ਤੇ ਨਾਲ ਹੀ ਛੋਟਾ ਜਿਹਾ ਸ਼ਹਿਰ ਹੈ। ਇੱਧਰ ਬਰੇਟਾ ਪੈ ਜਾਂਦਾ ਹੈ ਤੇ ਉੱਧਰ ਬੁਢਲਾਡਾ ਵੀ ਪੈ ਜਾਂਦਾ ਹੈ ਤੇ ਇੱਧਰ ਆਪਣਾ ਭੀਖੀ ਪੈ ਜਾਂਦਾ ਹੈ ਤੇ ਵਿਚਾਲੇ ਜੇ ਆ ਜਾਂਦਾ ਭੀਖੀ, ਉਹ ਸਾਈਡ ਸੁਨਾਮ ਲੰਘ ਜਾਂਦਾ, ਐ ਵਿਚਾਲੇ ਜੇ ਪੈ ਜਾਂਦਾ ਰੱਤਾ ਖੇੜਾ। ਤੁਸੀਂ ਸਰਚ ਵੀ ਮਾਰ ਸਕਦੇ ਹੋ ਆਪਣਾ ਮੈਪ ਤੇ, ਜੇ ਤੁਹਾਨੂੰ ਨਹੀਂ ਮਾਰਨੀ ਆਉਂਦੀ, ਕਿਸੇ ਨੂੰ ਦੱਸ ਦਿਓ ਵੀ ਰੱਤਾ ਖੇੜਾ ਸਰਚ ਮਾਰ ਲਓ ਜਾਂ ਡੋਗਰ ਦਾ ਹਰਿਆਊ। ਵੈਸੇ ਡੋਗਰ ਦਾ ਡਸਕਾ ਕਹਿੰਦੇ ਨੇ ਪਿੰਡ, ਪਰ ਅਸਲ 'ਚ ਹਰਿਆਊ ਹੈ। ਇੱਧਰ ਹਰਿਆਊ ਪੈ ਜਾਂਦਾ ਡੋਗਰ ਦਾ ਪਿੰਡ ਤੇ ਨਾਲ ਹੀ ਇੱਧਰ ਫਲੇੜਾ ਪੈ ਜਾਂਦਾ। ਪੰਜਾਬ ਦੇ ਵਿੱਚ ਖੜੇ ਆਪਾਂ ਬੁਢਲਾਡੇ ਦੇ ਨਾਲ।
ਹਾਂਜੀ।
ਤੇ ਆਹ ਤੁਹਾਨੂੰ ਪੂਰੀ ਜਿਹੜੀ ਦਿਖਾਈ ਹੈ, ਬੜੀ ਸ਼ਕਤੀ ਵਾਲੀ ਜਗ੍ਹਾ ਬੜੀ ਕਰਨੀ।